ਹੈਲੋ ਕਿਥੇ ਖੜੇ ਆ ਮੈਂ ਚੱਲ ਤੁਸੀਂ ਸਾਡੇ ਸਰਪੰਚ ਦੇ ਕੋਲ ਖੇਰੇਆ ਹੋਇਆ ਸਰਪੰਚ ਸਾਹਿਬ ਇਹ ਤੇਰੀ ਗੱਲ ਹੈ ਤੁਹਾਨੂੰ ਕੀ ਕਰਾਣਾ ਹੋਰ ਨਹੀਂ ਹੋ ਗਿਆ ਇਹਦਾ ਕੋਈ ਨਹੀਂ ਰਾਜੀ ਪੁੱਛਾਈ ਸੀ ਰਾਤ ਵੀ 12 ਵਜੇ ਆਈ ਜੀ ਉਹਦਾ ਲੈ ਕੇ ਜਾਣਾ ਨਾਲ ਅੱਛਾ ਇੱਕ ਵਾਰੀ ਗੱਲ ਕਰਨੀ ਆ ਯਾਰ ਤੁਸੀਂ ਕੱਲ ਬਾਅਦੇ ਰੋਕੇ ਹੋ ਤੁਹਾਡਾ ਕਿਸਾਨਾਂ ਦੇ ਨਾਲ ਕੀ ਬਹਿ ਰਿਹਾ ਆਮ ਆਦੀ ਪਾਰਟੀ ਵਾਲਿਓ ਮਨੂੰ ਦੱਸਦਾ ਦੋ ਕਿ ਤੁਹਾਡਾ ਕਿਸਾਨੀ ਨਾਲ ਕੀ ਬਹਿਰ ਹੈ ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ ਇੱਥੋਂ ਜਲੰਧਰ 50 ਕਿਲੋਮੀਟਰ ਹੈ ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਮੰਦ ਕੀਤਾ ਗਿਆ ਪੂਰੇ ਹਲਕੇ ਦੇ ਵਿੱਚ ਪੀਐਮ ਮੋਦੀ ਦੀ ਰੈਲੀ ਦੇ ਦੌਰਾਨ ਘਰ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਕਿਸਾਨ ਨੂੰ ਮਿਲਣ ਦੇ ਲਈ ਪਹੁੰਚੇ ਸਾਬਕਾ ਸੀਐਮ ਚੰਨੇ ਤੁਹਾਨੂੰ ਦੱਸਦੇ ਕਿ ਅੱਜ ਪੀਐਮ ਮੋਦੀ ਦੇ ਵੱਲੋਂ ਜਲੰਧਰ ਦੇ ਵਿੱਚ ਰੈਲੀ ਕੀਤੀ ਗਈ ਹੈ ਤੇ ਨਾਲ ਹੀ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਪੀਐਮ ਮੋਦੀ ਦੀ ਰੈਲੀ ਦਾ ਵਿਰੋਧ ਕਰਨਗੇ ਲੇਕਿਨ ਵਿਰੋਧ ਕਰਨ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਤੇ ਕਈਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੰਨੀ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਟਿੱਕੇ ਨਿਸ਼ਾਨੇ ਸਾਧਦੇ ਨੇ ਕਿ ਆ ਕੀ ਦੋਵੇਂ ਸਰਕਾਰਾਂ ਕਿਸਾਨ ਦੇ ਨਾਲ ਤੱਕਾ ਕਰ ਰਹੀਆਂ ਨੇ ਸਰਪੰਚ ਸਾਹਿਬ ਪਰਮਜੀਤ ਸਿੰਘ ਜਿਹੜਾ ਕਿ ਪਿੰਡ ਅਕਲਪੁਰ ਹੈ ਫਲੋਰ ਹਲਕੇ ਦਾ ਹੈ ਜਲੰਧਰ ਲੋਕ ਸਭਾ 'ਚ ਪੈਂਦਾ ਇੱਥੇ ਪਹੁੰਚੇ ਆ ਇਹਨਾਂ ਨੂੰ ਰਾਤ ਪੁਲਿਸ ਚੱਕੜਾਈ ਸੀ ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਆ ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ ਆ ਪੁਲਿਸ ਖੜੀ ਹੈ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਿਕਲ ਜਾ ਦਿੱਤਾ ਜਾ ਰਿਹਾ ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ ਇੱਥੋਂ ਜਲੰਧਰ 50 ਕਿਲੋਮੀਟਰ ਹੈ ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨજરਬੰਦ ਕੀਤਾ ਗਿਆ ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਮੰਦ ਹੈ EMPLOYES ਲੀਡਰ ਨਜ਼ਰਮੰਦ ਹੈ ਮੈਂ ਨਰਿੰਦਰ ਮੋਦੀ ਜੀ ਨੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿਉਂਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ ਇਹਦਾ ਪੰਜਾਬ ਦੀ ਹੈ ਤੁਹਾਡਾ ਕਿਸਾਨਾਂ ਦੇ ਨਾਲ ਕੀ ਬਹਿ ਰ ਆਮ ਆਦੀ ਪਾਰਟੀ ਵਾਲਿਓ ਮੈਨੂੰ ਦੱਸਤਾ ਦਿਓ ਕਿ ਤੁਹਾਡਾ ਕਿਸਾਨੀ ਨਾਲ ਕੀ ਬਹਿ ਰ ਹੈ ਤੁਸੀਂ ਸਾਡੇ ਸਰਪੰਚ ਨੰਬਰਦਾਰ ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ ਭਗਵੰਤ ਮਾਨ ਜੀ ਜੇ ਪ੍ਰਧਾਨ ਮੰਤਰੀ ਜੀ ਐਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣ ਕਿ ਉਹਨਾਂ ਕੋਲ ਆਵੇ ਮਿਲਣ ਵਾਸਤੇ ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ ਉਹ ਨਜ਼ਰਬੰਦੀ ਵੀ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਆ ਇਹ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਹੱਤ ਟੋਕ ਕੇ ਉਹ ਕੇਂਦਰ ਦੇ ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਇਹ ਕਿਸੇ ਤਰ੍ਹਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ ਕਿਉਂਕਿ ਜੇ ਤਾਂ ਆਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ ਬੀਐਸਐਫ ਹੁੰਦੀ ਕੋਈ ਹੋਰ ਹੁੰਦਾ ਫਿਰ ਬੱਕਰੀ ਗੱਲਤੀ ਇਹ ਪੰਜਾਬ ਸਰਕਾਰ ਨੇ ਆਮ ਆਦੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ ਜਿੱਥੇ ਭਗਵੰਤ ਮਾਨ ਜਾਂਦੇ ਉਥੇ ਫੌਜ ਲੱਗ ਜਾਂਦੀ ਹੈ। ਕਿਆ ਗੱਲ ਤੁਹਾਨੂੰ ਕੀ ਤੋਂ ਖਤਰਾ ਬਈ? ਪ੍ਰਧਾਨ ਮੰਤਰੀ ਜੀ ਨੂੰ ਹੁਣ ਕੀ ਖਤਰਾ ਹੈ? ਗਿਲੰਦਰ ਆਏ ਲੇਕਿਨ ਸਾਡੇ ਕਿਸਾਨ ਨਜ਼ਰਬੰਦ ਹੈ। ਇਸ ਗੱਲ ਦੀ ਅਸੀਂ ਕੋਰਨੇਕਾ ਕਰਦੇ ਹਾਂ।